ਅਸੀਂ ਐਨਕੇ ਤੋਂ ਇਹ ਠੇਕਾ ਲਿਆ ਸੀਗਾ ਜੀ ਪਿਛਲੇ ਸਾਲ। 3 ਦਿਨ ਪਹਿਲਾਂ ਐਨਕੇ ਨੇ ਸਾਡੇ ਨਾਲ ਪੈਸੇ ਦੀ ਗੱਲ ਨਿਬੇੜ ਲਈ ਸੀਗੀ, ਮੀਟਿੰਗ ਕੀਤੀ ਸੀ। ਉਹ ਕਹਿੰਦਾ ਤੁਹਾਨੂੰ ਪੈਸੇ ਪਹੁੰਚ ਜਾਣਗੇ, ਮਗਰ ਪੈਸੇ ਨਹੀਂ ਆ ਰਹੇ। ਹੁਣ ਸਾਡੀ ਉਹ ਤੋਂ ਪੈਸੇ ਮੰਗ ਰਹੇ ਆ ਬਾਰਦਾਨੇ ਦੇ, ਉਲਟਾ ਸਾਨੂੰ ਪ੍ਰੈਸ਼ਰ ਕਰ ਰਿਹਾ ਵਾ। ਰੂਲਿੰਗ ਪਾਰਟੀ ਦੇ 2 MLA ਵੀ ਕਰ ਰਹੇ ਨੇ, ਉਹ ਕਹਿੰਦਾ ਮੇਰੇ ਪਾਰਟਨਰ ਨੇ। ਅਸੀਂ ਪੈਸੇ ਵੀ ਜਮ੍ਹਾਂ ਕਰਾਏ ਨੇ ਇੱਥੇ, 12 ਲੱਖ ਰੁਪਈਆ ਜਮ੍ਹਾਂ ਕਰਾਇਆ ਹੋਇਆ ਬਿਜਲੀ ਦਾ ਬਿੱਲ। ਅਸੀਂ ਉਹਦੇ ਤੋਂ ਹੀ ਇਹ ਬਾਰਦਾਨਾ ਖਰੀਦਿਆ ਸੀਗਾ 2 ਕਰੋੜ 40 ਲੱਖ ਰੁਪਏ ਦਾ। ਹੁਣ ਸਾਡੀ ਉਹਦੇ ਨਾਲ ਸੈਟਲਮੈਂਟ ਵੀ ਹੋ ਗਈ ਆ, ਮਗਰ ਉਹ ਕਹਿੰਦਾ ਮੈਨੂੰ ਫ੍ਰੀ ਦੇ ਦਿਓ, ਕਿਉਂਕਿ ਉਹਦੇ ਨਾਲ 2 ਮੌਜੂਦਾ MLA ਨੇ, ਉਹ ਪ੍ਰੈਸ਼ਰਾਈਜ਼ ਕਰ ਰਹੇ ਆ। ਉਹਨਾਂ ਨੇ ਮੈਨੂੰ ਕੋਈ ਰਿਟਨ ਆਰਡਰ ਨਹੀਂ ਦਿਖਾਇਆ। ਮੇਰੀ ਗੈਰ ਮੌਜੂਦਗੀ ਦੇ ਵਿੱਚ ਠੇਕੇ ਦੀ ਸੀਲ ਤੋੜਤੀ, ਉਲਟਾ ਮੈਨੂੰ ਦਬਕੇ ਮਾਰਨ ਲੱਗੇ, ਤੁਸੀਂ ਵਿਘਨ ਪਾ ਰਹੇ ਹੋ, ਤੁਹਾਨੂੰ ਚੱਕ ਕੇ ਗੱਡੀ ਦੇ ਵਿੱਚ ਸੁੱਟਿਆ ਜਾਵੇ। ਜਦੋਂ ਅਸੀਂ ਪੁੱਛਿਆ ਕਿ ਭਾਈ ਇਹ ਗੱਡੀਆਂ ਤੁਸੀਂ ਲੈ ਕੇ ਆਏ ਹੋ, ਉਹ ਜਦੋਂ ਹੀ ਭੱਜ ਗਏ ਜੀ। ਮਤਲਬ ਮਹਿਕਮੇ ਵੱਲੋਂ ਵੀ ਪੂਰਾ ਹਰਾਸ ਪਰੇਸ਼ਾਨ ਕੀਤਾ ਜਾ ਰਿਹਾ ਵਾ। ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਹਾਂ।
Jan Hetaishi, TRP नहीं, भरोसा आपका।
ਮੇਰਾ ਨਾਮ ਕਵਲਦੀਪ ਸਿੰਘ ਬਹਿਲ ਹੈ ਜੀ। ਮੈਂ ਮਿਹਰ ਵਾਈਨ ਦੇ ਵਿੱਚ ਪਾਰਟਨਰ ਹਾਂ। ਸਾਡਾ ਕੈਲਾਸ਼ ਸਿਨੇਮੇ ਚੌਂਕ 'ਚ ਠੇਕਾ ਵਾ। ਅਸੀਂ ਅੱਜ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ, ਮੈਨੂੰ 4 ਵਜੇ ਸੇਲਮੈਨ ਦਾ ਫੋਨ ਆਇਆ, ਕੋਈ ਐਕਸਾਈਜ਼ ਵਾਲੇ ਡਿਪਾਰਟਮੈਂਟ ਦੇ ਤੇ ਨਾਲ ਕੁਝ ਅਣਪਛਾਤੇ ਬੰਦੇ ਇੱਥੇ ਆਏ ਹੋਏ ਨੇ, ਤੁਸੀਂ ਜਲਦੀ ਜਲਦੀ ਇੱਥੇ ਆ ਜਾਓ, ਤਾਲਾ ਖੋਲ੍ਹਣ ਨੂੰ ਫਿਰਦੇ, ਜਦ ਕਿ ਸਾਡਾ ਠੇਕਾ 2-3 ਦਿਨ ਪਹਿਲਾਂ ਐਕਸਾਈਜ਼ ਵਾਲੇ ਹੀ ਸੀਲ ਕਰਕੇ ਗਏ ਸੀਗੇ। ਮੈਂ ਵਿਦਇਨ 5 ਮਿੰਟ ਇੱਥੇ ਪਹੁੰਚ ਗਿਆ। ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਸੀਲ ਬਗੈਰ ਦੱਸੇ ਉੱਥੇ ਪੱਟ ਦਿੱਤੀ। ਜਦੋਂ ਮੈਂ ਪੁੱਛਿਆ, ਭਾਈ ਤੁਸੀਂ ਇਹ ਸੀਲ ਪੱਟੀ ਹੈ, ਤੁਹਾਡੇ ਕੋਲ ਕੀ ਅਥਾਰਟੀ ਹੈਗੀ, ਕੋਈ ਰਿਟਨ ਆਰਡਰ ਹੈਗਾ? ਉਹਨਾਂ ਨੇ ਮੈਨੂੰ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਉਲਟਾ ਮੈਨੂੰ ਦਬਕੇ ਮਾਰਨ ਲੱਗੇ, ਤੁਸੀਂ ਵਿਘਨ ਪਾ ਰਹੇ ਹੋ, ਤੁਹਾਨੂੰ ਚੱਕ ਕੇ ਗੱਡੀ ਦੇ ਵਿੱਚ ਸੁੱਟਿਆ ਜਾਵੇ।
ਰੀਜਨ ਕੀ ਹੈ ਜੀ ਇਹਦਾ?
ਹਾਂਜੀ, ਰੀਜਨ ਅਸੀਂ ਐਨਕੇ ਤੋਂ ਇਹ ਠੇਕਾ ਲਿਆ ਸੀਗਾ ਜੀ ਪਿਛਲੇ ਸਾਲ। ਹੁਣ ਸਾਡੀ ਉਹ ਤੋਂ ਪੈਸੇ ਮੰਗ ਰਹੇ ਹਾਂ ਬਾਰਦਾਨੇ ਦੇ, ਉਲਟਾ ਸਾਨੂੰ ਪ੍ਰੈਸ਼ਰ ਕਰ ਰਿਹਾ ਵਾ ਕਿ ਇਹਦੇ ਕੀ ਕਹਿੰਦੇ ਬਗੈਰ ਪੈਸੇ ਤੋਂ ਸਾਨੂੰ ਇਹ ਠੇਕਾ ਦਿੱਤਾ ਜਾਵੇ। ਤੇ ਉਹਦੇ ਵਿੱਚ ਉਹਦੀ ਕੋਈ ਸਪੋਰਟ ਰੂਲਿੰਗ ਪਾਰਟੀ ਦੇ 2 MLA ਵੀ ਕਰ ਰਹੇ ਨੇ, ਉਹ ਕਹਿੰਦਾ ਮੇਰੇ ਪਾਰਟਨਰ ਨੇ। ਇਸ ਕਰਕੇ ਸਾਨੂੰ ਮਤਲਬ ਮਹਿਕਮੇ ਵੱਲੋਂ ਵੀ ਪੂਰਾ ਹਰਾਸ਼ ਪਰੇਸ਼ਾਨ ਕੀਤਾ ਜਾ ਰਿਹਾ ਵਾ। ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਹਾਂ ਕਿ ਭਾਈ ਸਾਨੂੰ ਇਨਸਾਫ ਦਿੱਤਾ ਜਾਵੇ।
ਤੁਸੀਂ ਕੋਈ ਸ਼ਿਕਾਇਤ ਦਿੱਤੀ ਇਸ ਸੰਬੰਧੀ?
ਹਾਂਜੀ,
ਸ਼ਿਕਾਇਤ ਦਿੱਤੀ ਕੋਈ ਸ਼ਿਕਾਇਤ?
ਤੁਹਾਡੇ ਰਾਹੀਂ ਚੱਲੇ ਲੈ ਕੇ।
ਹੁਣ ਅਸੀਂ ਤੁਹਾਡੇ ਰਾਹੀਂ ਜਾਵਾਂਗੇ ਜੀ, ਸਾਡੀ ਸੁਣਾਈ ਮਤਲਬ ਕਿਤੇ ਨਹੀਂ ਹੋ ਰਹੀ। ਉਹ ਤਾਂ ਉਲਟਾ ਸਾਨੂੰ ਦਬਕੇ ਮਾਰ ਰਹੇ ਨੇ।
ਜਿਹੜੇ MLA ਨੇ ਮੌਜੂਦਾ ਨੇ, ਜਿਹੜੇ MLA support
ਹਾਂਜੀ,
ਹਾਂਜੀ, ਮੌਜੂਦਾ ਹੈ ਹਲਕੇ ਦੇ।
ਕਰ ਰਹੇ ਨੇ ਮੌਜੂਦਾ ਨੇ,
ਮੌਜੂਦਾ MLA ਜੀ, ਮੌਜੂਦਾ MLA 2 ਹੈਗੇ ਨੇ ਜੀ, ਜੋ ਉਹਨਾਂ ਦੀ ਸਪੋਰਟ ਕਰ ਰਹੇ ਨੇ।
ਉਹ ਕਹਿੰਦਾ ਮੇਰੇ ਪਾਰਟਨਰ ਵੀ ਨੇ, ਕਹਿੰਦਾ ਮੇਰੇ ਪਾਰਟਨਰ ਵੀ ਨੇ।
ਉਹ ਮੇਰੇ ਪਾਰਟਨਰ ਵੀ ਨੇ। ਉਹ ਤਾਂ ਸਾਨੂੰ ਇਹ ਕਹਿੰਦੇ ਨੇ ਕਿ ਤੁਹਾਡਾ ਮਾਲ ਅਸੀਂ ਬਾਹਰ ਕੱਢ ਕੇ ਰੱਖਣਾ ਕਿ ਆਪਣਾ ਅੰਦਰ ਵਾੜਨਾ ਵਾ। ਪੈਸੇ ਉਹਨਾਂ ਨੇ ਦਿੱਤੇ ਨਹੀਂ।
ਜਿਹੜੇ ਐਕਸਾਈਜ਼ ਵਾਲੇ ਆਏ ਸੀ, ਉਹ ਐਕਸਾਈਜ਼ ਵਾਲੇ ਹੈਗੇ ਕਿ ਨਹੀਂ ਹੈਗੇ? ਜਿਹੜੇ ਤੁਹਾਨੂੰ
ਹਾਂਜੀ,
ਚਲੇ ਗਏ ਜੀ, ਚਲੇ ਗਏ।
ਦਬਕੇ ਮਾਰ ਰਹੇ, ਐਕਸਾਈਜ਼ ਵਾਲੇ ਹੈਗੇ ਨੇ?
ਐਕਸਾਈਜ਼ ਵਾਲੇ ਉਹ ਗੱਡੀਆਂ ਨਾਲ ਲੈ ਕੇ ਆਏ ਨੇ।
ਸੀਗੇ ਤਾਂ ਐਕਸਾਈਜ਼ ਵਾਲੇ ਸੀ,
ਜਦੋਂ ਅਸੀਂ ਪੁੱਛਿਆ ਕਿ ਭਾਈ ਇਹ ਗੱਡੀਆਂ ਤੁਸੀਂ ਲੈ ਕੇ ਆਏ ਹੋ, ਉਹ ਜਦੋਂ ਹੀ ਭੱਜ ਗਏ ਜੀ। ਉਹ ਕਹਿੰਦੇ ਜਾਨ ਬਚਾ ਕੇ।
ਤੁਹਾਡੀ ਕੋਈ ਗੱਲਬਾਤ ਹੋਈ ਆ ਕੋਈ ਪੈਸੇ ਲੈਣ ਦੇਣ ਨੂੰ ਲੈ ਕੇ?
ਕੋਈ ਕੈਮ, ਕੋਈ ਫੁਟੇਜ ਵਗੈਰਾ ਤੁਹਾਡੇ ਕੋਲ ਹੈਗੀ,
ਹਾਂਜੀ,
ਇੱਕ ਮਿੰਟ,
ਵੀਡੀਓ ਵਗੈਰਾ
ਸਾਰਾ ਕੁਝ ਹੈਗਾ।
ਇੱਕ ਮਿੰਟ।
ਪੈਸੇ ਦੀ ਜੀ 3 ਦਿਨ ਪਹਿਲਾਂ ਐਨਕੇ ਨੇ ਸਾਡੇ ਨਾਲ ਪੈਸੇ ਦੀ ਗੱਲ ਨਿਬੇੜ ਲਈ ਸੀਗੀ, ਮੀਟਿੰਗ ਕੀਤੀ ਸੀ। ਉਹ ਕਹਿੰਦਾ ਤੁਹਾਨੂੰ ਪੈਸੇ ਪਹੁੰਚ ਜਾਣਗੇ, ਮਗਰ ਪੈਸੇ ਨਹੀਂ ਆ ਰਹੇ। ਹੁਣ ਉਲਟਾ ਮੈਸੇਜ ਭੇਜ ਰਿਹਾ ਕਿ ਅਸੀਂ ਤਾਂ
ਜਿਹੜੀ ਹੁਣ ਮੌਕੇ ਦੀ ਤੁਹਾਡੇ ਕੋਲ ਵੀਡੀਓ ਹੈਗੀ ਉਹਨਾਂ ਬੰਦਿਆਂ ਦੀ?
ਹਾਂਜੀ ਹਾਂਜੀ, ਮੌਕੇ ਦੀ
ਜਦੋਂ ਆਏ ਨੇ
ਹੈਗੀ ਹੈ, ਉਹਨਾਂ ਮੁਲਾਜ਼ਮਾਂ ਜਿਹੜੇ ਆਏ ਸੀ ਲੋਕ, ਠੀਕ ਹੈ।
ਵੀਡੀਓ ਹੈਗੀ ਆ ਜੀ। ਹਾਂਜੀ ਹਾਂਜੀ,
ਕੀ ਉਹਨਾਂ ਨੇ ਤੁਹਾਡੇ ਨਾਲ ਕੋਈ ਬਹਿਸ ਬਸਾਈ ਕੀਤੀ ਕੋਈ?
ਮੇਰੇ ਨਾਲ ਬਹੁਤ ਜੀ ਮਤਲਬ ਮੈਂ ਜਦੋਂ ਪੁੱਛਿਆ ਸਰ ਮੈਨੂੰ ਤਾਂ ਇਹਦਾ ਕੋਈ ਆਰਡਰ, ਰਿਟਰਨ ਆਰਡਰ ਦੇ ਦਿਓ, ਮੈਨੂੰ ਕੀ ਪਤਾ ਤੁਸੀਂ ਕੌਣ ਹੈਗੇ ਹੋ।
ਜੀ,
ਉਹਨਾਂ ਨੇ ਮੈਨੂੰ ਕੋਈ ਰਿਟਰਨ ਆਰਡਰ ਨਹੀਂ ਦਿਖਾਇਆ। ਮੇਰੀ ਗੈਰ ਮੌਜੂਦਗੀ ਦੇ ਵਿੱਚ ਠੇਕੇ ਦੀ ਸੀਲ ਤੋੜਤੀ, ਉਹਦੇ ਵਿੱਚ ਮਾਲ ਤੇ ਐਨਕੇ ਦੇ ਬੰਦੇ ਨਾਲ ਸੀ, ਉਹ ਰੱਖਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਉਹਦਾ ਆਬਜੈਕਟ ਕੀਤਾ ਕਿ ਭਾਈ ਮੈਨੂੰ ਇਹ
ਇਹ ਹੁਣ ਜਿੰਨੇ ਵੀ ਲੋਕ ਆਏ ਨੇ ਸਾਰੇ ਠੇਕਾ ਮਾਲਕ ਨੇ ਸਾਰੇ।
ਹਾਂਜੀ,
ਤੇ ਹੁਣ ਤੁਹਾਡੀ ਮੰਗ ਕੀ ਹੈ ਮੇਨ?
ਕੀ ਮੰਗ ਕੀ ਕਰਦੇ?
ਸਾਡੀ ਮੰਗ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਉਹਦੇ ਤੋਂ ਹੀ ਇਹ ਬਾਰਦਾਨਾ ਖਰੀਦਿਆ ਸੀਗਾ ਸਾਡੇ 240 ਦਾ, 2 ਕਰੋੜ 40 ਲੱਖ ਰੁਪਏ ਦਾ।
240 ਦਾ।
ਹੁਣ ਸਾਡੀ ਉਹਦੇ ਨਾਲ ਸੈਟਲਮੈਂਟ ਵੀ ਹੋ ਗਈ ਆ, ਮਗਰ ਉਹ ਕਹਿੰਦਾ ਮੈਨੂੰ ਫ੍ਰੀ ਦੇ ਦਿਓ, ਜਦ ਕਿ ਕਿਉਂਕਿ ਉਹਦੇ ਨਾਲ 2 ਮੌਜੂਦਾ MLA ਨੇ, ਉਹ ਪ੍ਰੈਸ਼ਰਾਈਜ਼ ਕਰ ਰਹੇ ਆ, ਰਾਜਨੀਤਿਕ ਦਬਾਅ ਹੈ ਜੀ।
ਰਾਜਨੀਤਿਕ ਦਬਾਅ
ਕੀ ਕਹਿਣਾ ਚਾਹ ਰਹੇ ਹੋ?
ਭਾਜੀ ਅੱਜ ਲਗਭਗ 4:15 ਵਜੇ ਮੈਨੂੰ ਫੋਨ ਆਇਆ ਸਾਡੇ ਕਵਲਦੀਪ ਸਿੰਘ ਬਹਿਲ ਦਾ ਕਿ ਅਣਪਛਾਤੇ ਬੰਦੇ ਨੇ ਵੀ ਇੱਦਾਂ ਅੰਦਰ ਵੜੇ ਆਏ ਨੇ। ਜਦੋਂ ਆ ਕੇ ਪੁੱਛ ਪੜਤਾਲ ਕੀਤੀ ਤੇ ਵਿੱਚ ਦੋ ਬੰਦੇ ਤਾਂ ਸੀਗੇ ਐਕਸਾਈਜ਼ ਦੇ ਇੰਸਪੈਕਟਰ ਸੀ, ਬਾਕੀ ਬੰਦੇ ਹੋਰ ਸਨ, ਅਣਪਛਾਤੇ ਬੰਦੇ ਸੀਗੇ। ਉਹ ਜਿਹੜੇ ਐਨਕੇ ਦੇ ਮੁਲਾਜ਼ਮ ਨੇ, ਜਦੋਂ ਪਤਾ ਲੱਗਿਆ ਤੇ ਇੱਕ ਨੀਲੂ ਨੀਲੂ ਨਾਂ ਦਾ ਮੁਲਾਜ਼ਮ ਹੈ ਉਹਨਾਂ ਦਾ ਐਨਕੇ ਦਾ, ਉਹ ਤਾਲੇ ਦੀ ਚਾਬੀ ਚੱਕੀ ਫਿਰਦਾ ਸੀ, ਕਬਜ਼ਾ ਕਰਨ ਨੂੰ ਫਿਰਦੇ ਸੀ। ਕਹਿੰਦੇ ਮਾਲ ਕੱਢ ਕੇ ਇਹਨਾਂ ਦਾ ਮਾਲ ਬਾਹਰ ਧਰ ਦਿਓ ਤੇ ਉਹਦਾ ਮਾਲ ਅੰਦਰ ਧਰ ਦਿਓ, ਮਤਲਬ ਬਿਨਾਂ ਪੈਸੇ ਤੋਂ ਕਬਜ਼ਾ ਕਰਨ ਨੂੰ ਫਿਰਦੇ ਸਾਡੀ ਜਗ੍ਹਾ ਤੇ। ਇਹ ਜਿਹੜਾ ਠੇਕਾ ਪਿਛਲੇ ਸਾਲ ਅਸੀਂ 2 ਕਰੋੜ 40 ਲੱਖ ਰੁਪਏ ਦਾ ਇਹ ਬਾਰਦਾਨੇ ਦੇ ਅਸੀਂ ਪੈਸੇ ਦਿੱਤੇ ਐਨਕੇ ਨੂੰ, ਉਹ ਦਫ਼ਤਰ ਜਾ ਕੇ ਗਿਣਾ ਕੇ ਆਏ ਆ। ਹੁਣ ਸਾਡੇ ਛਾਬੜਾ ਜੀ ਨੇ ਵਿੱਚ ਗੱਲ ਹੋ ਗਈ ਵੀ ਚਲ ਬਾਰਗੇਨਿੰਗ ਕਰਕੇ 75 ਲੱਖ ਰੁਪਏ ਇਹਨਾਂ ਦਾ ਲੈਣਾ ਮੁੱਕ ਗਿਆ ਸਾਡੇ ਨਾਲ। 50 ਲੱਖ ਰੁਪਏ ਕਹਿੰਦੇ ਲੈ ਲਓ, 25 ਲੱਖ ਦਾ ਚੈੱਕ ਲੈ ਲਓ। ਸਾਡੇ ਪਾਰਟਨਰ ਨਾਲ ਗੱਲ ਕੀਤੀ ਵੀ ਨਹੀਂ, ਅਸੀਂ ਪੈਸੇ ਪੂਰੇ ਕੈਸ਼ ਲੈਣੇ ਆ, 25 ਲੱਖ ਦਾ ਚੈੱਕ ਨਹੀਂ ਲੈਣਾ। ਪਰ ਉਸ ਤੋਂ ਬਾਅਦ ਅੱਜ ਐਤਵਾਰ ਵਾਲਾ ਦਿਨ ਹੈ, ਛੁੱਟੀ ਵਾਲਾ ਦਿਨ ਹੈ, ਇਹ ਬੰਦੇ ਇਕੱਠੇ ਕਰਕੇ ਮਤਲਬ ਆਪਣਾ ਐਕਸਾਈਜ਼ ਇੰਸਪੈਕਟਰ ਨੂੰ ਨਾਲ ਲੈ ਕੇ ਕਹਿੰਦੇ ਕਬਜ਼ਾ ਕਰ ਲਾਂਗੇ। ਜਦੋਂ ਫਿਰ ਅਸੀਂ ਉਹਦਾ ਮਤਲਬ ਵਿਰੋਧ ਕੀਤਾ ਤੇ ਹੁਣ ਬਸ ਚਲੇ ਗਏ ਨੇ ਉਹ।
ਜਿਹੜਾ ਸੀਲ ਤੋੜੀ ਗਿਆ ਤੇ ਤੁਸੀਂ ਮੌਜੂਦ ਨਹੀਂ ਸੀਗੇ, ਕੀ ਇਹ ਤੋੜ ਸਕਦੇ ਨੇ ਇਦਾਂ ਸੀਲ?
ਨਹੀਂ, ਕਿੱਦਾਂ ਤੋੜ ਸਕਦੇ ਨਹੀਂ? ਐਦਾਂ ਕਿੱਦਾਂ ਸੀਲ ਤੋੜ? ਜਾਂ ਤਾਂ ਸਾਡੀ ਮੌਜੂਦਗੀ 'ਚ ਤੋੜਨ ਨਾ, ਸਾਡੀ ਸੀਲ ਸਾਡੀ ਮੌਜੂਦਗੀ 'ਚ ਕਰ ਸਕਦੇ ਆ ਸਾਰਾ ਕੁਛ। ਸਾਡਾ ਅੰਦਰ 2 ਕਰੋੜ ਦਾ ਮਾਲ ਪਿਆ, ਬਿਨਾਂ ਗੱਲ ਤੋਂ।
ਤੁਹਾਡੇ ਕੋਲ ਸੀਸੀਟੀਵੀ ਵੀਡੀਓ ਹੈ ਕੋਈ?
ਸਾਰਾ ਕੁਝ ਹੈਗਾ ਜੀ ਸਾਡੇ ਕੋਲ, ਸਾਰਾ ਕੁਝ ਹੈ।
ਸਾਡਾ ਕੈਸ਼ ਵੀ ਪਿਆ ਜੀ ਅੰਦਰ।
ਹੁਣ ਕੀ ਮੰਗ ਕੀ ਕਰਦੇ ਹੋ
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਜਾਂ ਤਾਂ ਸਾਨੂੰ ਪ੍ਰੋਪਰ, ਜਾਂ ਤਾਂ ਸਾਡੇ ਪੈਸੇ ਮੁੱਕੇ, ਸਾਨੂੰ ਪੈਸੇ ਦੇ ਦਿਓ, ਸਾਨੂੰ ਮਾਲ ਦੇ ਪੈਸੇ ਦੇ ਦਿਓ।
ਜੀ?
ਮਾਲ ਨਹੀਂ ਲੈਣਾ ਤੁਸੀਂ ਨਾ ਲਓ, ਅਸੀਂ ਮਾਲ ਆਪਣਾ ਚੁੱਕ ਲੈਂਦੇ ਹਾਂ, ਅਸੀਂ ਕੈਰੀ ਫਾਰਵਰਡ ਕਰ ਲਾਂਗੇ, ਅਸੀਂ ਕਿਸੇ ਹੋਰ ਠੇਕੇਦਾਰ ਨੂੰ ਦੇ ਦਿਆਂਗੇ।
ਜੋ ਵੀ ਮੈਟਰ ਹੈਗਾ, ਉਹ ਐਕਸਾਈਜ਼ ਜਿਹੜੇ ਹੈਗੇ ਵਿਭਾਗ ਦਾ ਹੈਗਾ। ਉਹਦੇ ਵਿੱਚ ਜੇ ਸਾਨੂੰ ਕੋਈ ਫਾਰਮਲੀ ਕੰਪਲੇਂਟ ਆਉਂਦੀ ਕਿਸੇ ਵੱਲੋਂ, ਅਸੀਂ ਐਕਸ਼ਨ ਲਵਾਂਗੇ, ਬਟ ਅਦਰਵਾਈਜ਼ ਸਾਡੇ ਕੋਲ ਇਸ ਤਰ੍ਹਾਂ ਦਾ ਕੁਝ ਮੈਟਰ ਨਹੀਂ ਹੈਗਾ। ਜੇ ਅੱਗੇ ਇਨ ਕੇਸ ਫਿਊਚਰ 'ਚ ਹੋਊਗਾ ਤਾਂ ਅਸੀਂ ਬਿਲਕੁਲ ਉਹਦੇ ਵਿੱਚ ਪੈਰਵੀ ਕਰਾਂਗੇ, ਜੋ ਵੀ ਹੈਗਾ ਬਣਦੀ ਕਾਰਵਾਈ ਵੀ ਕੀਤੀ ਜਾਊਗੀ ਐਕਸ਼ਨ।
ਜਾਣੀ ਇਹ ਮੈਟਰ ਜਿਹੜਾ ਸੀ ਉਹ ਤੁਹਾਡੇ ਵਾਲਾ ਨਹੀਂ ਸੀ, ਐਕਸਾਈਜ਼ ਮਹਿਕਮੇ ਮੈਟਰ ਸੀ।
ਜੀ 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 ਜੀ।